ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ ਵੀਰੇ? ਹੋਰ ਘਰ ਪਰਿਵਾਰ ਸਾਰੇ ਸੈੱਟ ਨੇ? ਤੇ ਅੱਜ ਸਵੇਰ ਦਾ ਹੀ ਚੱਲ ਰਿਹਾ ਹੈਗਾ, ਮੌਸਮ ਜਿਹਾ ਖਰਾਬ ਹੋ ਰਿਹਾ ਹੈਗਾ। ਤੇ ਅੱਜ ਘਰਦਿਆਂ ਨੇ ਬਣਾਇਆ ਹੋਇਆ ਸਾਗ, ਤੇ ਨਾਲੇ ਤਾਂ ਆਪਾਂ ਤੋੜ ਕੇ ਲਿਆਵਾਂਗੇ ਮੂਲੀਆਂ, ਮੂਲੀਆਂ ਲਿਆਵਾਂਗੇ ਉੱਥੋਂ ਪੱਟ ਕੇ ਬਾਬਾ ਜੀ ਕੋਲੋਂ, ਤੇ ਹੁਣ ਨੇ ਬੀਜੀਆਂ ਹੋਈਆਂ ਨੇ ਉੱਥੇ। ਤੇ ਬਾਕੀ ਮੌਸਮ ਦੇਖਦੇ ਆਂਗੇ, ਮੌਸਮ ਵੀ ਬੇਕਾਰ ਜਿਹਾ ਹੋਇਆ ਪਿਆ ਹੈਗਾ। ਦੇਖੋ, ਹੁਣ ਤਾਂ ਹਜੇ ਫਿਰ ਵੀ ਠੀਕ ਜਿਹਾ ਹੋ ਗਿਆ, ਨਹੀਂ ਤਾਂ ਮੌਸਮ ਬੇਕਾਰ ਜਿਹਾ। ਤੇ ਬਾਬਾ ਜੀ ਦਾ ਖੇਤ ਹੈ ਇੱਧਰ। ਤੇ ਬਾਕੀ ਚਲੋ ਦੇਖਦੇ ਆਂਗੇ, ਹੁਣ ਚੱਲਦੇ ਆਂਗੇ ਆਪਾਂ, ਪੱਟ ਕੇ ਲਿਆਉਂਦੇ ਆਂਗੇ ਮੂਲੀਆਂ, ਦੇਖਦੇ ਆਂ ਇੱਕ ਦੋ ਕੰਮ ਹੋਰ ਵੀ ਨੇ ਤੇ ਉਹ ਵੀ ਨਿਬੇੜਾਂਗੇ ਹਨਾ। ਤੇ ਜਿਵੇਂ ਵੀ ਹੋਊਗਾ ਫਿਰ ਦੇਖਦੇ ਆਂਗੇ। ਠੰਡ ਠੁੰਡ ਤੋਂ ਬਚ ਕੇ ਰਿਹਾ ਕਰੋ ਭਾਈ, ਸ਼ਹੀਦੀ ਦਿਹਾੜੇ ਚੱਲ ਰਹੇ ਨੇਗੇ ਅੱਜ ਕੱਲ੍ਹ। ਤੇ ਬਾਕੀ ਸਭ ਤੋਂ ਵੱਡੀ ਬੇਨਤੀ ਇਹ ਹੈ ਮੇਰੀ ਵੀ ਜਿਹੜੇ ਆਹ ਸ਼ਹੀਦੀ ਦਿਨ ਚੱਲਦੇ ਨੇ ਨਾ, ਇਹਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ ਮੇਰੇ ਵੱਲੋਂ ਵੀ ਇਹ ਸ਼ਹੀਦੀ ਦਿਹਾੜਿਆਂ ਦੇ ਵਿੱਚ ਨਾ ਘੱਟੋ ਘੱਟ 8-10 ਦਿਨ ਜਿਹੜੇ ਠੇਕੇ ਨੇਗੇ ਦਾਰੂ ਦੇ, ਉਹ ਬੰਦ ਹੋਣੇ ਚਾਹੀਦੇ ਨੇ। ਕਮੈਂਟ ਕਰਕੇ ਦੱਸਿਓ ਵੀਰੇ ਵੀ ਸਹੀ ਗੱਲ ਆ ਜਾਂ ਗਲਤ ਗੱਲ ਆ। ਦਾਰੂ ਦੇ ਠੇਕੇ ਜਾਂ ਕੋਈ ਵੀ ਕੋਈ ਮੀਟ ਦੀ ਦੁਕਾਨ ਆ ਜਾਂ ਕੁਛ ਵੀ ਆ, ਇਹ ਬੰਦ ਹੋਣਾ ਚਾਹੀਦਾ ਗਾ ਵੀਰੇ। ਜਿੰਨਾ ਚਿਰ ਸ਼ਹੀਦੀ ਦਿਹਾੜੇ ਚੱਲਦੇ ਨੇ ਨਾ, ਇਹ ਬਿਲਕੁਲ ਬੰਦ ਹੋਣਾ ਚਾਹੀਦਾ ਗਾ, ਦਾਰੂ ਦੇ ਠੇਕੇ ਵੀ। ਤੇ ਆ ਜਿਹੜਾ ਕਿ ਚਿਕਨ ਚੁਕਨ ਹੈਗਾ ਗਾ, ਅੱਗ ਸਵਾਹ ਜਾਂ ਮੀਟ ਮੂਟ ਵਾਲਾ, ਇਹ ਹੋਣਾ ਚਾਹੀਦਾ ਬੰਦ। ਤੇ ਬਾਕੀ ਚਲੋ ਹੁਣ ਚੱਲਦੇ ਆਂਗੇ ਆਪਾਂ, ਮੂਲੀਆਂ ਪੱਟ ਕੇ ਲਿਆਉਂਦੇ ਆਂਗੇ ਖੇਤੋਂ ਜਾ ਕੇ। ਤੇ ਬਾਬਾ ਜੀ ਦਾ ਫੋਨ ਵੀ ਆਇਆ ਸੀ, ਤੇ ਚੱਲਦੇ ਆਂਗੇ ਹੁਣ ਪੱਟ ਕੇ ਲਿਆਉਂਦੇ ਆਂਗੇ ਮੂਲੀਆਂ, ਦੇਖਦੇ ਆਂਗੇ ਕੀ ਬਣਦਾ ਗਾ ਫਿਰ। ਅੱਜ ਘਰੇ ਬਣਾਇਆ ਹੋਇਆ ਸਾਗ, ਤੇ ਘਰਦਿਆਂ ਨੇ ਬਣਾਇਆ ਸੀ ਸਾਗ, ਕਹਿੰਦੇ ਵੀ ਹੁਣ ਮੂਲੀਆਂ ਮਾਲੀਆਂ ਦਾ ਕਰੀਏ ਕੁਛ ਲਿਆ ਕੇ। ਮਹਾਂ ਚੱਲ ਚੱਲਦੇ ਆਂਗੇ, ਮੂਲੀ ਕੰਡਾ ਕਰਾਂਗੇ ਨਾਲੇ। ਹੁਣ ਆ ਗਿਆ ਤੀ ਆਪਦੇ ਖੇਤ 'ਚ ਉਰੇ ਜਿੱਥੇ ਮੂਲੀਆਂ ਬੀਜੀਆਂ ਹੋਈਆਂ ਨੇ, ਤੇ ਹੁਣ ਪੱਟ ਦਿਆਂਗੇ ਮੂਲੀਆਂ, ਦੇਖਦੇ ਆਂਗੇ ਵਧੀਆ ਵਧੀਆ ਜੀਆਂ, ਹੌਲੀਆਂ ਹੌਲੀਆਂ ਜਿਹੀਆਂ ਪੱਟਾਂਗੇ, ਕਿਉਂਕਿ ਫਿਰ ਜ਼ਿਆਦਾ ਤਾਂ ਹੋ ਜਾਂਦੀਆਂ ਨੇਗੀਆਂ। ਤੇ ਚਲੋ ਬਾਕੀ ਭਾਈ ਅੱਜ ਬਾਰਿਸ਼ ਬੜੀ ਹੋ ਰਹੀ ਹੈਗੀ, ਸਵੇਰ ਦਾ ਚੱਲ ਰਿਹਾ ਕੰਮ ਕਿਣਮਿਣ ਕਿਣਮਿਣ ਜੀ, ਹਨਾ। ਕਮੈਂਟ ਕਰਕੇ ਦੱਸਿਓ ਤੁਹਾਡੇ ਪਿੰਡ ਵੀ ਚੱਲ ਰਿਹਾ ਹੈਗਾ, ਸਾਡੇ ਪਿੰਡ ਵੀ ਕਿਣਮਿਣ ਜੀ ਕਿਣਮਿਣ ਜੀ ਹੋ ਰਹੀ ਹੈਗੀ। ਤੇ ਚਲੋ ਫਿਰ ਹੁਣ ਆਪਾਂ ਪੱਟ ਦਿਆਂਗੇ ਮੂਲੀਆਂ, ਦੇਖਦੇ ਹਾਂ ਕਿੱਥੋਂ ਕਿੱਥੋਂ ਪੱਟੀਏ। ਤੇ ਆਹ ਮੇਥੀ ਮੂਥੀ ਧਨੀਆ ਧੁਨੀਆ ਵੀ ਪਿਆ ਹੈਗਾ ਸਾਰਾ, ਸਾਰਾ ਲੈ ਜਾਂਗੇ ਅੱਜ, ਦੇਖਦੇ ਆਂਗੇ। ਬਾਕੀ ਫਿਲਹਾਲ ਤਾਂ ਮੂਲੀ ਕੰਡਾ ਕਰੀਏ, ਕਿਉਂਕਿ ਟਾਈਮ ਵੀ ਬਹੁਤ ਹੋ ਗਿਆ, ਰੋਟੀ ਖਾਣ ਦਾ ਵੀ ਟਾਈਮ ਹੁਣ ਹੋਣ ਵਾਲਾ ਹੀ ਆ। ਤੇ ਉੱਤੇ ਮੌਸਮ ਵੀ ਬੇਕਾਰ ਜਿਹਾ ਗਾ ਬਿਲਕੁਲ, ਠੰਡੀ ਠੰਡੀ ਹਵਾ ਚੱਲ ਰਹੀ ਹੈਗੀ। ਤੇ ਚੱਲ ਫਿਰ ਹੁਣ ਆਪਾਂ ਪੱਟ ਦਿਆਂਗੇ ਮੂਲੀਆਂ। ਦੇਖੋ ਕਿੰਨੀਆਂ ਕਿੰਨੀਆਂ ਲੰਮੀਆਂ ਮੂਲੀਆਂ ਨੇ, ਘੱਟੋ ਘੱਟ ਵੀ ਨਹੀਂ ਨਹੀਂ ਕਰਦੇ ਇਹ ਮੂਲੀਆਂ 2-2 ਫੁੱਟ ਦੀਆਂ ਹੋਣਗੀਆਂ। ਤੇ ਹੁਣ ਚੱਲਦੇ ਆਂਗੇ ਘਰੇ ਲੈ ਕੇ ਇਹਨਾਂ ਨੂੰ। ਤੇ ਜੇ ਗੱਲ ਕਰੀਏ ਆਪਾਂ, ਕਾਫੀ ਹਾਈਟ ਵੀ ਕਾਫੀ ਕਰਤੀ ਮੂਲੀਆਂ ਨੇ। ਤੇ ਹੁਣ ਪੱਟ ਰਹੇ ਆਂਗੇ ਆਪਾਂ ਮੂਲੀਆਂ ਨੂੰ।
ਤੇ ਉਸ ਤੋਂ ਬਾਅਦ ਲੈ ਕੇ ਚੱਲਦੇ ਆਂਗੇ ਘਰ ਨੂੰ, ਕਿਉਂਕਿ ਬਾਰਿਸ਼ ਦਾ ਟਾਈਮ ਹੈਗਾ, ਜਲਦੀ ਜਲਦੀ ਘਰੇ ਚੱਲੀਏ। ਘਰੇ ਜਾ ਕੇ ਫਿਰ ਖਾਂਦੇ ਆਂਗੇ ਮੂਲੀਆਂ ਵਾਲੇ ਪਰੌਂਠੇ। ਤੇ ਆਜੋ ਫਿਰ ਹੁਣ ਆਪਾਂ ਚੱਲਦੇ ਆਂਗੇ ਘਰ ਨੂੰ। ਦੇਖੋ ਕਿੰਨੀਆਂ ਸੋਹਣੀਆਂ ਨੇਗੀਆਂ ਮੂਲੀਆਂ, ਬਿਲਕੁਲ ਲੰਮੀਆਂ। ਇਹ ਬੀ ਨਾ ਅਸੀਂ ਭਵਾਨੀਗੜ੍ਹ ਤੋਂ ਲੈ ਕੇ ਆਏ ਸੀ। ਦੇਖੋ ਆਹ ਇੰਨੇ ਲੰਮੇ ਲੰਮੇ ਮੂਲੀਆਂ ਨੇ, ਇਹ ਬੀ ਅਸੀਂ ਭਵਾਨੀਗੜ੍ਹ ਤੋਂ ਲੈ ਕੇ ਆਏ ਤੇ। ਤੇ ਚਲੋ ਫਿਰ ਚੱਲਦੇ ਆਂਗੇ ਘਰ ਨੂੰ, ਚਲੋ ਚੱਲੀਏ, ਆਜੋ। ਤੇ ਆਪਾਂ ਨੇ ਹੁਣ ਲੈ ਲਈਆਂ ਭਾਈ ਮੂਲੀਆਂ ਤੇ ਹੁਣ ਚੱਲਦੇ ਆਂਗੇ ਘਰ ਨੂੰ, ਜਾ ਕੇ ਬਣਾਈਏ ਇਹਨਾਂ ਦਾ ਕੁਛ ਖੱਬਾ ਸੱਜਾ ਕਰੀਏ। ਤੇ ਅੱਜ ਬਾਰਿਸ਼ ਵੀ ਬਹੁਤ ਹੋ ਰਹੀ ਆ, ਸਵੇਰ ਦਾ ਹੀ ਚੱਲ ਰਿਹਾ ਕਿਣਮਿਣ ਜੀ, ਠੰਡ ਵੀ ਹੋ ਰਹੀ ਹੈਗੀ ਅੱਜ। ਦੇਖੋ ਮੂਲੀਆਂ ਲੈ ਲਈਆਂ। ਬਾਕੀ ਅੱਜ ਮੈਂ ਪਰਨਾ ਬੰਨ੍ਹ ਲਿਆ, ਮੈਨੂੰ ਮੈਂ ਸੋਹਣਾ ਲੱਗੀ ਜਾਂਦਾ ਪਰਨਾ ਬੰਨ੍ਹ ਕੇ। ਕਮੈਂਟ ਕਰਕੇ ਦੱਸਿਓ ਵੀਰੇ, ਬੰਨ੍ਹ ਲਿਆ ਕਰਾਂ ਹਨਾ। ਤੇ ਠੰਡ ਠੰਡ ਦਾ ਬੰਨ੍ਹਿਆ ਕਰੀਏ, ਪਰਨਾ ਵਧੀਆ ਲੱਗਦਾ ਹੈਗਾ। ਦੇਖੋ ਮੀਂਹ ਦੇ ਕਾਰਨਾਮੇ, ਮੀਂਹ ਨੇ ਖੜ੍ਹਾਤਾ ਪਾਣੀ ਪੂਰਾ ਤੇ ਦਰਖਤ ਵੀ ਪੂਰੇ ਖੁਸ਼ ਨੇਗੇ, ਪਰ ਉੱਪਰ ਮੌਸਮ ਖਰਾਬ ਹੈਗਾ, ਮਨ ਕਰੇ ਫੇਰ ਆ ਜੇ ਮੀਂਹ ਦਾ, ਇਤਬਾਰ ਕੋਈ ਨਹੀਂ। ਦੇਖੋ ਕਿਣਮਿਣ ਜੀ ਨਾਲ ਵਧੀਆ ਪਾਣੀ ਖੜ੍ਹ ਗਿਆ। ਆਹ ਚੌਂਕ ਹੈਗਾ ਪਿੰਡ ਦਾ, ਉਹ ਸਿੱਧੀ ਸੜਕ ਨਾਰਾਇਣਗੜ੍ਹ ਨੂੰ ਤਾਂ ਇੱਧਰ ਕਾਹਨਗੜ੍ਹ ਨੂੰ, ਪਾਣੀ ਵਧੀਆ ਖੜ੍ਹ ਗਿਆ ਉਰੇ। ਐਤਕੀਂ ਕਣਕਾਂ ਵਧੀਆ ਲੱਗਦੀਆਂ ਨੇ ਕੁਛ, ਬਾਰਿਸ਼ ਨਾਲ ਵੀ ਫਰਕ ਪੈ ਗਿਆ ਰੰਗ ਦਾ। ਦੇਖੋ ਕਣਕਾਂ ਠੀਕ ਨੇ ਐਤਕੀਂ ਮੇਰੇ ਹਿਸਾਬ ਨਾਲ, ਫਰਕ ਵੀ ਪੈ ਗਿਆ।